ਦੇਖੋ, ਬਟਾਲਾ ਇੱਕ ਇਤਿਹਾਸਿਕ ਸ਼ਹਿਰ ਹੈ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਬਹੁਤ ਪੁਰਾਣੀ ਲੋਕਾਂ ਦੀ ਡਿਮਾਂਡ ਸੀ ਕਿ ਇਸ ਸਿਟੀ ਰੋਡ ਤੋਂ ਲੈ ਕੇ ਤੇ ਗੁਰਦੁਆਰਾ ਕੰਧ ਸਾਹਿਬ ਤੱਕ ਇਸ ਸ਼ਹਿਰ ਦੇ ਇਸ ਬਾਜ਼ਾਰ ਨੂੰ ਇੱਕ ਹੈਰੀਟੇਜ ਲੁੱਕ ਦੇ ਕੇ ਐਸਾ ਪ੍ਰਤੀਤ ਹੋਏ ਵੀ ਵਾਕਈ ਇਹ ਹੈਰੀਟੇਜ ਸ਼ਹਿਰ ਲੱਗੇ ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਤਾ ਲੱਗੇ ਕਿ ਇੱਥੋਂ ਕੋਈ ਚੱਲਦੇ ਆ ਵੀ ਵਾਕਈ ਕੋਈ ਬਟਾਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਔਰ ਉਸ ਡਿਮਾਂਡ ਨੂੰ ਪੂਰਾ ਕਰਦੇ ਹੋਏ ਅੱਜ ਸਾਡੇ ਐਮਐਲਏ ਸਾਹਿਬ ਜਿੱਥੇ ਬਟਾਲੇ ਦੇ ਕੋਨੇ-ਕੋਨੇ ਤੇ ਵਿਕਾਸ ਕਰ ਰਹੇ ਨੇ, ਉਹੀ ਸੜਕਾਂ ਚੌਂਕ ਜਿਹੜੇ ਨੇ ਕਿੰਨੇ ਕਿੰਨੇ ਖੁੱਲ੍ਹੇ ਹੋ ਗਏ ਨੇ ਔਰ ਜਿੱਥੇ ਟ੍ਰੈਫਿਕ ਦੀ ਸਮੱਸਿਆ ਸੀ ਉੱਥੋਂ ਜਦੋਂ ਲੋਕਾਂ ਨੂੰ ਨਿਜਾਤ ਦਿਲਾਈ ਗਈ। ਲੇਕਿਨ ਇਹ ਜਿਹੜੀ ਅੱਜ ਲਾਈਟਾਂ ਤੁਸੀਂ ਦੇਖ ਰਹੇ ਹੋ, ਇਹ ਦੇਖੋ ਤੁਸੀਂ ਕਿੰਨੀਆਂ ਕਲਾਤਮਕ ਤਰੀਕੇ ਨਾਲ ਲਾਈਟਾਂ ਲੱਗੀਆਂ ਹਨ ਔਰ ਹੈਰੀਟੇਜ ਲੁੱਕ ਜਿਹੜੀ ਨਜ਼ਰ ਆ ਰਹੀ ਹੈ। ਔਰ ਇੱਥੋਂ ਜਦੋਂ ਲੋਕ ਇੱਥੋਂ ਲੰਘਣਗੇ, ਇੱਥੇ ਜਿੱਥੇ ਲੋਕਾਂ ਨੂੰ ਸੁਵਿਧਾ ਤੇ ਹੋਣੀ ਹੈ, ਲੇਕਿਨ ਜਿਹੜੇ ਗਲਤ ਅਨਸਰ ਨੇ ਜਿਹੜੇ ਕਿ ਹਨੇਰੇ ਦਾ ਫਾਇਦਾ ਉਠਾ ਕੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਸੀ, ਉਹਨਾਂ ਦੇ ਮਨਸੂਬਿਆਂ 'ਤੇ ਵੀ ਪਾਣੀ ਫਿਰੇਗਾ। ਲੇਕਿਨ ਦੁਕਾਨਦਾਰਾਂ ਦੀ ਇੱਥੇ ਦੁਕਾਨਾਂ ਦੀ ਲਾਈਟ ਦੇ ਨਾਲ ਇਹਨਾਂ ਦੀ ਹੋਰ ਖੂਬਸੂਰਤੀ ਵਧੀ ਹੈ। ਸੋ ਮੈਂ ਸਮਝਦਾ ਇੱਕ ਜੋ ਵਿਕਾਸ ਹੋ ਰਿਹਾ ਉਹਦੀ ਇੱਕ ਕੜੀ ਹੈ, ਅੱਗੇ ਵਿਕਾਸ ਜਾਰੀ ਰਹੇਗਾ। ਔਰ ਐਮਐਲਏ ਸਾਹਿਬ ਬਹੁਤ ਐਨਰਜੈਟਿਕ ਔਰ ਬਹੁਤ ਊਰਜਾਵਾਨ ਨੇ, ਦਿਨ ਰਾਤ ਇਸ ਕੰਮ 'ਚ ਲੱਗੇ ਹੋਏ ਹਨ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਬੁਲਾਰਿਆਂ ਦੱਸਿਆ ਵੀ ਬਹੁਤ ਪੈਸਾ ਲਿਆ ਕੇ ਬਟਾਲੇ ਦੀ ਦਿੱਖ ਜਿਹੜੀ ਹੈ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਉਹਦੀ ਕੜੀ ਦੇ ਵਾਸਤੇ ਅੱਜ ਇਹ ਲਾਈਟਾਂ ਚਾਲੂ ਕਰਵਾਈਆਂ ਗਈਆਂ। ਲਾਈਟਾਂ ਫਿਲਹਾਲ ਤੇ ਸਿਟੀ ਰੋਡ ਤੱਕ ਲੱਗੀਆਂ ਜੀ, ਔਰ ਉਸ ਤੋਂ ਬਾਅਦ ਅੱਗੇ ਵੀ ਇਹ ਪ੍ਰਯਾਸ ਕਰਨਗੇ ਅੱਗੇ ਵੀ, ਤੇ ਤਾਂ ਕਿ ਗੁਰਦੁਆਰਾ ਕੰਧ ਸਾਹਿਬ ਤੱਕ ਇਹ ਲਾਈਟ ਜਿਹੜੀ ਇਹੋ ਜਿਹਾ ਸਿਸਟਮ ਹੈਰੀਟੇਜ ਬਾਜ਼ਾਰ ਬਣੇ। ਅਸੀਂ ਇਹ ਸ਼ੁਰੂ ਤੋਂ ਹੀ ਡਿਮਾਂਡ ਲੋਕਾਂ ਦੀ ਸੀ, ਉਹਨੂੰ ਪੂਰਾ ਕਰਨ ਜਾ ਰਹੇ ਹਾਂ।
ਸਭ ਤੋਂ ਪਹਿਲੇ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਔਰ ਮੈਂ ਦੱਸਣਾ ਚਾਹੁੰਦਾ ਕਿ ਬਟਾਲੇ ਸ਼ਹਿਰ ਦੇ ਲਈ ਅੱਜ ਬੜੀ ਮਾਣ ਵਾਲੀ ਔਰ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਅੱਜ ਮਾਨਯੋਗ ਐਮਐਲਏ ਸਾਹਿਬ ਨੇ ਇੱਕ ਹੈਰੀਟੇਜ ਲਾਈਟ ਲਵਾ ਕੇ ਗਾਂਧੀ ਚੌਂਕ ਦੇ ਵਿੱਚ, ਜਿਹੜੇ ਕਿ ਗਾਂਧੀ ਚੌਂਕ ਦਾ ਸਫ਼ਰ ਉਹ ਸਫ਼ਰ ਹੈ ਜਿਹੜਾ ਕਿ ਬਟਾਲੇ ਸ਼ਹਿਰ 'ਚ ਜੋ ਵੀ ਕੋਈ ਆਂਦਾ ਉਹ ਅਕਸਰ ਗਾਂਧੀ ਚੌਂਕ ਤੋਂ ਨਹਿਰੂ ਗੇਟ ਤੱਕ ਜ਼ਰੂਰ ਜਾਂਦਾ ਹੈ। ਔਰ ਬਟਾਲੇ ਸ਼ਹਿਰ ਦੇ ਵਿੱਚ ਬੜੀ ਮਾਣ ਵਾਲੀ ਗੱਲ ਹੈ ਕਿ ਐਮਐਲਏ ਸਾਹਿਬ ਨੇ ਬਹੁਤ ਹੀ ਜਲਦੀ ਇਹ ਲਾਈਟਾਂ ਦਾ ਉਦਘਾਟਨ ਕਰਾ ਕੇ ਸਾਡੇ ਬਟਾਲੇ ਸ਼ਹਿਰ ਨੂੰ ਇੱਕ ਹੋਰ ਨਵਾਂ ਤੋਹਫਾ ਦਿੱਤਾ ਹੈ। ਅਕਸਰ ਤੋਹਫੇ ਤੇ ਦਿੰਦੇ ਹੀ ਆਏ ਨੇ, ਲੇਕਿਨ ਇਹ ਵਾਲਾ ਤੋਹਫਾ ਵੀ ਇੱਕ ਯਾਦਗਾਰੀ ਤੋਹਫਾ ਬਣਿਆ ਸਾਡੇ ਲਈ। ਅਸੀਂ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਨੂੰ ਮਾਣ ਹੈ ਕਿ ਸਾਨੂੰ ਇਸ ਤਰ੍ਹਾਂ ਦਾ ਲੀਡਰ ਮਿਲਿਆ ਜਿਹਨੂੰ ਬਟਾਲੇ ਦੇ ਲੋਕਾਂ ਲਈ, ਬਟਾਲੇ ਦੀ ਜਨਤਾ ਲਈ ਦਿਲੋਂ ਦਰਦ ਹੈ ਕਿ ਮੈਂ ਬਟਾਲੇ ਲਈ ਕੁਝ ਕਰਨਾ ਹੈ। ਔਰ ਮੈਂ ਸਭ ਨੂੰ ਇਹੀ ਅਪੀਲ ਕਰਾਂਗਾ ਕਿ ਜੋ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ, ਜੋ ਮਿਹਨਤ ਹੈ, ਉਹਨਾਂ ਦੀ ਮਿਹਨਤ ਔਰ ਉਹਨਾਂ ਦੀ ਸੋਚ ਨੂੰ ਵੇਖ ਕੇ ਆਓ ਸਾਰੇ ਰਲ ਮਿਲ ਕੇ ਬਟਾਲੇ ਸ਼ਹਿਰ ਦੇ ਵਿਕਾਸ ਲਈ ਹੋਰ ਨਵੇਂ ਤੋਂ ਨਵੀਂ ਚੀਜ਼ਾਂ ਲੈ ਕੇ ਆਈਏ। ਇਹੀ ਮੇਰੀ ਉਮੀਦ ਹੈ, ਇਹੀ ਮੇਰਾ ਸਭ ਨੂੰ ਮੈਸੇਜ ਹੈ।
ਜਦੋਂ ਤੋਂ ਸਾਡੇ ਬਟਾਲੇ ਦੀ ਵਾਗਡੋਰ ਐਮਐਲਏ ਸ਼ੈਰੀ ਕਲਸੀ ਜੀ ਦੇ ਹੱਥਾਂ ਦੇ ਵਿੱਚ ਆਈ ਆ, ਉਦੋਂ ਤੋਂ ਹੀ ਉਹਨਾਂ ਦਾ ਇੱਕ ਨੁਕਾਤੀ ਪ੍ਰੋਗਰਾਮ ਹੈ, ਮੈਂ ਬਟਾਲੇ ਸ਼ਹਿਰ ਨੂੰ ਪੰਜਾਬ ਦਾ ਸਭ ਤੋਂ ਖੂਬਸੂਰਤ ਸ਼ਹਿਰ ਬਣਾਉਣਾ, ਜਿਹਦੇ ਤਹਿਤ ਤੁਸੀਂ ਦੇਖ ਰਹੇ ਪਿਛਲੇ ਸਮੇਂ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ ਚੌਂਕ ਖੁੱਲ੍ਹੇ ਕੀਤੇ ਨੇ, ਸੜਕਾਂ ਚੌੜੀਆਂ ਕੀਤੀਆਂ ਨੇ ਔਰ ਬੜੇ ਜਗ੍ਹਾ ਦੇ ਤੇ ਬੜੀਆਂ ਬੜੀਆਂ ਵੱਡੀਆਂ ਫਲੱਡ ਲਾਈਟਾਂ ਲਾਈਆਂ ਨੇ। ਅੱਜ ਵੀ ਸਿਟੀ ਰੋਡ ਗਾਂਧੀ ਚੌਂਕ ਤੋਂ ਸਿਟੀ ਰੋਡ ਨੂੰ ਨਹਿਰੂ ਗੇਟ ਤੱਕ ਸਾਰੀਆਂ ਲਾਈਟਾਂ ਦਾ ਉਦਘਾਟਨ ਕੀਤਾ ਹੈ ਉਹਨਾਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਨੂੰ ਖਤਮ ਕਰਨ ਲਈ ਜਿਹੜੇ ਸੀਸੀਟੀਵੀ ਕੈਮਰੇ ਬਹੁਤ ਵੱਡੀ ਤਾਦਾਦ ਵਿੱਚ ਉਹ ਸੀਸੀਟੀਵੀ ਕੈਮਰਿਆਂ ਦਾ ਵੀ ਉਦਘਾਟਨ ਆਉਣ ਵਾਲੇ ਸਮੇਂ 'ਚ ਕਰਨਗੇ, ਜਿਹਦੇ ਕਰਕੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਨੂੰ ਖਤਮ ਕੀਤਾ ਜਾਏਗਾ। ਔਰ ਉਹਨਾਂ ਦੀ ਸੋਚ ਤੇ ਅਸੀਂ ਸਾਰੇ ਪਹਿਰਾ ਦਈਏ ਔਰ ਸ਼ਹਿਰ ਦੇ ਵਿੱਚ ਜਿਹੜੇ ਇੰਟਰਨਲ ਕੰਮ ਰਹਿੰਦੇ ਨੇ ਉਹਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਸ਼ੈਰੀ ਕਲਸੀ ਜੀ ਕਰੋੜਾਂ ਰੁਪਈਆ ਲਿਆ ਰਹੇ ਨੇ ਸਾਡੇ ਐਮਐਲਏ ਸਾਹਿਬ, ਜਿਹਦੇ ਨਾਲ ਸ਼ਹਿਰ ਦਾ ਅੰਦਰਲਾ ਸੁੰਦਰੀਕਰਨ ਵੀ ਆਉਣ ਵਾਲੇ ਸਮੇਂ 'ਚ ਕੀਤਾ ਜਾਏਗਾ।
ਉਹ ਐਮਐਲਏ ਸਾਹਿਬ ਦਾ ਇੱਕੋ ਨਾਰਾ ਸੀ ਕਿ ਮੈਂ ਬਟਾਲੇ ਦਾ ਵਾਸੀ ਹਾਂ ਔਰ ਮੈਂ ਬਟਾਲੇ ਵਾਸਤੇ ਕੋਈ ਕਰਨਾ ਚਾਹੁੰਦਾ। ਉਹਨਾਂ ਦਾ ਸੁਪਨਾ ਹੈ ਕਿ ਮੈਂ ਬਟਾਲੇ ਨੂੰ ਹੈਰੀਟੇਜ ਬਣਾਉਣਾ ਹੈ ਔਰ ਉਹ ਕਰੋੜਾਂ ਰੁਪਈਏ ਦਾ ਗ੍ਰਾਂਟ ਲਿਆ ਕੇ ਬਟਾਲੇ ਦੇ ਵਿਕਾਸ ਕਰਾਉਣਾ ਚਾਹੁੰਦੇ ਨੇ। ਮੇਰੀ ਬੇਨਤੀ ਹੈ ਕਿ ਐਮਐਲਏ ਸਾਹਿਬ ਤੇ ਵਿਸ਼ਵਾਸ ਕੀਤਾ ਜਾਵੇ। ਉਹ ਚਾਹੁੰਦੇ ਨੇ ਕਿ ਵਿਕਾਸ ਹੋਵੇ। ਸਾਨੂੰ ਚਾਹੀਦਾ ਕਿ ਜਿਹੜੇ ਬਾਕੀ ਪਾਰਟੀਆਂ ਵਾਲੇ ਨੇ, ਉਹ ਵੀ ਰਲ ਮਿਲ ਕੇ ਐਮਐਲਏ ਸਾਹਿਬ ਦਾ ਸਾਥ ਦੇਣ। ਜਿਹੜੀ ਕੋਈ ਪ੍ਰੋਬਲਮ ਆਉਂਦੀ ਹੈ, ਐਮਐਲਏ ਸਾਹਿਬ ਨਾਲ ਡਿਸਕਸ ਕਰਨ ਔਰ ਜਿੱਥੇ ਕਿਤੇ ਲੋੜ ਪੈਂਦੀ ਹੈ, ਐਮਐਲਏ ਸਾਹਿਬ ਪੈਸਾ ਲਿਆਉਣ ਨੂੰ ਤਿਆਰ ਨੇ। ਕਰੋੜਾਂ ਰੁਪਈਏ ਨਾਲ ਸੜਕਾਂ ਬਣਾ ਕੇ ਵਿਕਾਸ ਕਰਾਇਆ, ਗੇਟ ਬਣ ਰਹੇ ਨੇ। ਦੇਖੋ, ਜਿਹੜੀ ਚੇਅਰਮੈਨ ਨੇ ਦਿੱਤੀ ਹੈ, ਜਿਹੜੇ ਗਰਾਊਂਡ ਲੈਵਲ ਤੇ ਵਰਕਰ ਨੇ ਜਿੰਨਾ ਮਿਹਨਤ ਕੀਤੀ ਹੈ, ਆਮ ਵਰਕਰ ਨੇ, ਸਾਡੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਚੇਅਰਮੈਨੀ ਦੇ ਕੇ ਨਵਾਜ਼ਿਆ ਜਿਹੜੇ ਮਿਹਨਤ ਕਰਦੇ ਨੇ। ਮੈਂ ਮਾਨਯੋਗ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਗਾਂਧੀ ਚੌਂਕ ਦੇ ਵਿੱਚ ਲਾਈਟਾਂ ਲਗਾ ਕੇ ਚਾਨਣ ਹੀ ਚਾਨਣ ਕਰਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਦਾ ਮਕਸਦ ਇਹ ਹੈ ਕਿ ਆਮ ਆਦਮੀ ਨੂੰ ਅੱਗੇ ਕਰਕੇ ਤੇ ਉਹਦੇ ਸਿਰ ਸਿਹਰਾ ਬੰਨ੍ਹਣਾ।
ਹਾਂ,
ਤੁਹਾਡੇ ਕੋਲ ਉਦਘਾਟਨ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਨਾਮ ਕੀ ਦੱਸਿਓ?
ਮੈਂ ਅੱਜ ਮਤਲਬ ਇਸ ਚੀਜ਼ ਦਾ ਕਿ ਆਮ ਆਦਮੀ ਪਾਰਟੀ ਨੇ ਮਤਲਬ ਆਮ ਬੰਦੇ ਨੂੰ ਅੱਗੇ ਲਿਆਂਦਾ, ਬਜ਼ੁਰਗਾਂ ਦੇ ਨੂੰ ਅੱਗੇ ਕੀਤਾ ਔਰ ਇਹ ਉਦਘਾਟਨ ਮੇਰੇ ਕੋਲੋਂ ਕਰਵਾ ਰਹੇ ਨੇ। ਔਰ ਮਤਲਬ ਇਹ ਨਹੀਂ ਕਿ ਜਿਸ ਤਰ੍ਹਾਂ ਲੀਡਰ ਆਪ ਕਰਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਕਹਿੰਦੇ ਨੇ ਨਹੀਂ, ਆਮ ਆਦਮੀ ਅੱਗੇ ਆਵੇ ਔਰ ਬਜ਼ੁਰਗਾਂ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਰਿਸਪੈਕਟ ਦਿੱਤੀ ਆ ਔਰ ਅਸੀਂ ਇਹ ਆਪਣੇ ਬਹੁਤ ਖੁਸ਼ ਹਾਂ ਇਸ ਗੱਲ ਤੇ ਤੇ ਸਾਡੇ ਪੂਰੇ ਸ਼ਹਿਰ ਵਾਸਤੇ ਉਹ ਸੋਚ ਰਹੇ ਨੇ ਤੇ ਆਪਣੇ ਆਮ ਆਦਮੀ ਪਾਰਟੀ ਜਿੰਦਾਬਾਦ।